ਡਿਪਟੀ ਸਾਹਿਬ, ਦੋ ਬੰਦੇ ਤੁਸੀਂ ਅਰੈਸਟ ਕੀਤੇ ਨੇ, ਉਹ ਕਿਸ ਚੀਜ਼ ਦੇ ਵਿੱਚ ਅਰੈਸਟ ਕੀਤੇ ਨੇ ਜਿਹੜੇ, ਤਾਂ ਕੀ ਮਾਮਲਾ ਕੀ ਹੈ?
ਇਹ ਸੱਤ ਇਹ ਸੱਤ ਚਾਰ ਨੂੰ ਮੁਕੱਦਮਾ ਰਜਿਸਟਰਡ ਹੋਇਆ ਜੀ। ਸਾਡੇ ਕੋਲ ਮੋਡੀਫਾਈ ਜੀਪਾਂ ਬਾਰੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਕੁਝ ਬੰਦੇ ਮੋਡੀਫਾਈ ਜੀਪਾਂ ਬਣਾਉਂਦੇ ਡੱਬਵਾਲੀ ਦੇ ਵਿੱਚ ਤੇ ਭੋਲੇ ਭੋਲੇ ਲੋਕਾਂ ਨੂੰ ਠੱਗਦੇ ਨੇ। ਉਹਦੇ ਵਿੱਚ ਅਸੀਂ ਇੱਕ ਮੌਕੇ ਤੇ ਜਿੱਥੋਂ ਅਹ, ਬਰਾਮਦਗੀ ਹੋਈ ਸੀ ਸਾਡੇ ਇੱਥੋਂ ਮੌਕੇ ਤੋਂ ਵੀ ਰਾਉਂਡ ਅਪ ਕਰ ਲਿਆ ਸੀ ਨਰੇਸ਼ ਕੁਮਾਰ, ਤੇ ਦੂਸਰੇ ਬੰਦੇ ਇੱਕ ਇੰਦਰਜੀਤ ਤੇ ਇੱਕ ਨਵੀਨ ਕੁਮਾਰ ਹੈਗਾ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ। RTO ਦਫ਼ਤਰ ਦੇ ਵਿੱਚ ਰਜੀਵ ਟੰਡ ਜਿਹੜੇ ਨੇ, ਅਹ ਇੱਕ ਕਲਰਕ ਹੈ ਇਹਨਾਂ ਦਾ, ਜੂਨੀਅਰ ਸਹਾਇਕ ਹੈ, ਉਹਨੂੰ ਅਸੀਂ ਅਰੈਸਟ ਕੀਤਾ। ਉਹਦੇ ਵਿੱਚ ਜਿਹੜੀਆਂ ਗੱਡੀਆਂ ਸੀਗੀਆਂ, ਉਹ ਮੋਡੀਫਾਈ ਗੱਡੀਆਂ ਜਿਹੜੀਆਂ ਉੱਥੋਂ ਗੁਜਰਾਤ ਦੇ ਵਿੱਚੋਂ ਐਨਓਸੀ ਕੱਟੀਆਂ ਸੀ, ਉਹ ਗੱਡੀਆਂ ਫਿਜ਼ੀਕਲੀ ਆਉਣੀਆਂ ਬਣਦੀਆਂ ਸੀ ਇੱਥੇ, ਬਟ ਫਿਜ਼ੀਕਲੀ ਇੱਥੇ ਆਈਆਂ ਨਹੀਂ ਹੈਗੀਆਂ। ਉਹਨਾਂ ਨੇ ਫੋਟੋਗ੍ਰਾਫਸ ਦੇ ਆਧਾਰ ਦੇ ਉੱਤੇ ਉਹ ਗੱਡੀਆਂ ਦੀਆਂ ਜਿਹੜੇ ਚਾਸੀ ਨੰਬਰ ਪਲੇਟਾਂ 'ਚ ਚੜ੍ਹਾ ਕੇ ਉਹਨਾਂ ਦੀ ਕੋਈ ਆਰਸੀ ਵਗੈਰਾ ਦੀ ਕੋਈ ਉਹਦੇ ਵਿੱਚ ਮਤਲਬ ਉਹਦੀ ਚੈਸੀ ਦੀ ਕੋਈ ਟ੍ਰੇਸਿੰਗ ਨਹੀਂ ਹੋਈ, ਕੁਛ ਨਹੀਂ ਹੋਇਆ। ਫਿਜ਼ੀਕਲੀ ਉਹ ਗੱਡੀਆਂ ਇੱਥੇ ਆਈਆਂ ਹੀ ਨਹੀਂ ਹੈਗੀਆਂ। ਉਹ ਮੋਡੀਫਾਈ ਗੱਡੀਆਂ ਜਿਹੜੀਆਂ ਸੀਗੀਆਂ, ਉਹਨਾਂ ਦੇ ਉੱਤੇ ਨੰਬਰ ਪਲੇਟਾਂ ਲਗਾ ਕੇ ਉਹ ਫੋਟੋਆਂ ਖਿੱਚ ਕੇ ਉਹਨਾਂ ਗੱਡੀਆਂ ਦੇ ਜਿੱਥੇ ਖੜੀਆਂ ਸੀਗੀਆਂ ਉੱਥੇ ਉਹ ਭੇਜਤੀਆਂ ਇਹਨਾਂ ਨੇ। ਇਹਨਾਂ ਨੇ ਫਰੀਦਕੋਟ ਵਾਸਤੇ ਕੱਟਤੀਆਂ ਸੀ, ਉਹਨਾਂ ਦੇ ਵੀ ਨੰਬਰ ਪਲੇਟ ਉੱਥੋਂ ਜਾਰੀ ਹੋਊਗੀ। ਉਸ ਤੋਂ ਬਾਅਦ ਜਿਹੜਾ ਗੁਰਲਾਬ ਸਿੰਘ ਫਰੀਦਕੋਟ ਨੰਬਰ ਪਲੇਟਾਂ ਜਾਰੀ ਕਰਦਾ ਵਾ, ਉਹਨੇ ਨੰਬਰ ਪਲੇਟਾਂ ਵੀ ਜਾਰੀ ਕੀਤੀ। ਨੰਬਰ ਪਲੇਟਾਂ ਦੇ ਵਿੱਚ ਚੈੱਕ ਕਰਨ ਉਪਰੰਤ ਅਸੀਂ ਉਹਨਾਂ ਨੂੰ ਅਹ ਗੁਰਲਾਬ ਸਿੰਘ ਦੀ, ਅਹ ਕਿਉਂਕਿ ਉਹਦੇ ਜਿਹੜੀ ਐਪ ਹੁੰਦੀ ਹੈਗੀ, ਐਪ ਦੇ ਰਾਹੀਂ ਉਹ ਗੱਡੀ ਦੀ ਫੋਟੋਗ੍ਰਾਫ ਕੀਤੀ ਜਾਂਦੀ ਹੈ ਮੌਕੇ ਦੇ ਉੱਤੇ ਖੜਾ ਕੇ, ਪਰ ਉਹਨੇ ਫੋਟੋਆਂ ਦੇ ਉੱਤੇ ਫੋਟੋਆਂ ਖਿੱਚ ਕੇ ਐਪ ਦੇ ਵਿੱਚ ਚੜ੍ਹਾ ਕੇ ਉਹਨਾਂ ਗੱਡੀਆਂ ਨੂੰ ਨੰਬਰ ਪਲੇਟਸ ਜਾਰੀ ਕਰਤੀਆਂ ਸੀ। ਤੇ ਨੰਬਰ ਪਲੇਟਾਂ ਲਾਉਣ ਵਾਸਤੇ ਫਿਜ਼ੀਕਲੀ ਗੱਡੀ ਉੱਥੇ ਪ੍ਰੈਜ਼ੈਂਟ ਹੋਣੀ ਚਾਹੀਦੀ ਹੈ, ਉਹ ਉੱਥੇ ਪ੍ਰੈਜ਼ੈਂਟ ਨਹੀਂ ਸੀਗੀ। ਗੱਡੀਆਂ ਉਹ ਕਿਸੇ ਮਾਰਕੀਟ ਦੇ ਵਿੱਚ ਡੱਬਵਾਲੀ ਖੜੀਆਂ ਸੀਗੀਆਂ, ਪਰ ਉਹਨਾਂ ਨੇ ਉੱਥੇ ਅ, ਲਿਜਾ ਕੇ ਉੱਥੋਂ ਨੰਬਰ ਪਲੇਟਾਂ ਜਾਰੀ ਕਰਕੇ ਜਾਲੀ ਇੱਕ ਪੰਜਾਬ ਦੀ ਗੱਡੀ ਦਾ ਨੰਬਰ ਦੁਬਾਰੇ ਜਾਰੀ ਕੀਤਾ ਹੈਗਾ। ਬਾਕੀ ਹਰਿ- ਹਿਮਾਚਲ ਪ੍ਰਦੇਸ਼ ਦੀਆਂ ਗੱਡੀਆਂ ਸੀਗੀਆਂ ਕੁਛ, ਉਹਨਾਂ ਉਹ- ਉਹਨਾਂ ਦੇ ਚਾਸੀ ਨੰਬਰ ਨੇ, ਬਟ ਉਹਨਾਂ ਦੇ ਅ, ਜਿਹੜੀ ਆ, ਅ, ਗੁਜਰਾਤ ਤੋਂ ਐਨਓਸੀ ਜਾਰੀ ਹੈ। ਟੋਟਲੀ ਫੇਕ ਜਿਹੜਾ ਸਿਸਟਮ ਸੀਗਾ ਇਹਦੇ 'ਚ ਬਣਿਆ ਹੋਇਆ। ਇਹਦੇ ਵਿੱਚ ਹੁਣ ਅਸੀਂ ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ। ਅੱਜ ਅਸੀਂ ਇਹਨਾਂ ਨੂੰ ਪੇਸ਼ ਕਰਨਾ ਅਦਾਲਤ ਦੇ ਵਿੱਚ। ਦੋਨਾਂ ਨੂੰ ਅਰੈਸਟ ਕੀਤਾ, ਨਾਮਜ਼ਦ ਕੀਤਾ ਸੀਗਾ। ਸਾਨੂੰ ਹੈੱਡ ਆਫਿਸ ਤੋਂ ਪ੍ਰ- ਪ੍ਰਵਾਨਗੀ ਮਿਲੀ ਹੈ, ਉਹਦੇ ਤੇ ਅਸੀਂ ਅ, ਇਹਨਾਂ ਨੂੰ ਨਾਮਜ਼ਦ ਕੀਤਾ ਹੈਗਾ। ਇਹ ਸਾਰਾ ਜਿਹੜਾ ਪ੍ਰੋਸੈਸ ਹੈਗਾ, ਇਹਦੇ 'ਚ ਅਸੀਂ ਇਹਨੂੰ ਅੱਜ ਪੇਸ਼ ਕਰ ਰਹੇ ਹਾਂ।
ਕੀ ਲੱਗਦਾ ਇਹ ਸਾਰਾ ਕੁਝ ਠੱਗੀ ਠੋਰੀ ਦਾ ਮਾਮਲਾ ਹੀ ਹੈ?
ਇਹ ਬਿਲਕੁਲ ਜੀ, ਇਹਦੇ 'ਚ ਅ, ਕਾਫੀ ਗੱਡੀਆਂ ਜਿਹੜੀਆਂ ਨੇ ਮੋਡੀਫਾਈ ਹੁੰਦੀਆਂ ਨੇ, ਉਹ ਅਥਰਾਈਡ ਨਹੀਂ ਹੁੰਦੀਆਂ ਹੈਗੀਆਂ, ਕਿਉਂਕਿ ਉਹ ਨਾ ਤਾਂ ਉਹਨਾਂ ਦਾ ਬੀਮਾ ਕਲੇਮ ਹੁੰਦਾ। ਵੱਡੇ ਵੱਡੇ ਟਾਇਰ ਪਾਏ ਹੋਏ ਨੇ, ਕਾਫੀ ਵੱਡੇ ਮਤਲਬ ਹ- ਬਣਾਈਆਂ ਬਲਕਿ ਉਹਨਾਂ ਨੇ ਇਹ ਲੋਕਾਂ ਨੂੰ ਪੰਜ ਪੰਜ ਚਾਰ ਚਾਰ ਲੱਖ ਰੁਪਏ ਦੇ ਵੇਚ ਦਿੰਦੇ ਨੇ, ਜਦ ਕਿ ਡੇਢ ਲੱਖ ਡੇਢ ਲੱਖ ਦੀ ਤਿਆਰ ਹੁੰਦੀ ਆ ਗੱਡੀ।
ਟੋਟਲ ਕਿੰਨੀਆਂ ਗੱਡੀਆਂ ਸੀਗੀਆਂ ਬੋਡੀ?
ਮੈਂ ਪੰਜ ਪੰਜ ਗੱਡੀਆਂ ਮ- ਉਸ ਦਿਨ ਹੀ ਫੜੀਆਂ ਸੀ ਤੇ ਉਹ ਸਾਡੇ ਕੋਲੇ ਕਸਟਡੀ 'ਚ ਨੇ, ਉਹਨਾਂ ਦੀ ਇੰਸਪੈਕਸ਼ਨ ਵੀ ਕਰਵਾ ਰਹੇ ਹਾਂ ਅਸੀਂ।
ਕੋਈ ਉਸ ਤੋਂ ਇਲਾਵਾ ਵੀ ਹੋਰ ਕੁਝ ਸਾਹਮਣੇ ਆਇਆ ਵੀ ਉਹ ਪੰਜ ਗੱਡੀਆਂ ਤੋਂ ਇਲਾਵਾ ਇਹਨਾਂ ਨੇ ਜਿਹੜੇ
ਨਹੀਂ, ਅੱਜ ਅੱਜ ਰਿਮਾਂਡ ਦੇ ਵਿੱਚ ਅਸੀਂ ਇਹਨਾਂ ਨੂੰ ਪੁੱਛਗਿੱਛ ਕਰਨੀ ਹੈ ਕਿ ਰਿਮਾਂਡ ਤੋਂ ਮਿਲਣ ਤੋਂ ਬਾਅਦ ਜਿਹੜੇ ਕੁਝ ਅੱਗੇ ਸਾਹਮਣੇ ਆਊਗਾ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਇਨਵੈਸਟੀਗੇਸ਼ਨ ਦਾ ਮੈਟਰ ਹੈ, ਜੋ ਵੀ ਹੋਊਗਾ ਉਹ ਅਸੀਂ ਐਜ਼ ਲਾ ਪ੍ਰੋਸੈਸ ਦੇ ਮੁਤਾਬਕ ਚੱਲ ਰਹੇ ਹਾਂ।
ਦੋ ਬੰਦੇ ਅਰੈਸਟ ਮਾਮਲੇ ਤੋਂ।
ਇੱਕ ਪਹਿਲਾਂ ਅਰੈਸਟ ਕੀਤਾ ਸੀ, ਬੇਲ ਆਊਟ ਹੈ, ਇਹ ਦੂਜਾ ਇਹ ਨੇ। ਤੇ ਬਾਕੀ ਕੁਛ ਇਹਨਾਂ ਨੇ ਬੋਗਸ ਐਡਰੈਸ ਵੀ ਦਿੱਤੇ ਹੋਏ ਹੈਗੇ, ਜਿਵੇਂ ਇੰਦਰਜੀਤ ਹੈਗਾ, ਉਹ ਉਹਦਾ ਐਡਰੈਸ ਉਹ ਅਜੇ ਵੈਰੀਫਾਈ ਕਰ ਰਹੇ ਹਾਂ ਅਸੀਂ। ਇਹਦੇ 'ਚ ਇੱਕ ਅਮ, ਇੰਦਰਜੀਤ ਬੰਦੇ ਦਾ ਨਾਮ ਇਨਵੋਲਵ ਹੈ, ਇੱਕ ਨਵੀਨ ਕੁਮਾਰ ਦਾ, ਉਹਨਾਂ ਬਾਰੇ ਵੈਰੀਫਿਕੇਸ਼ਨ ਚੱਲ ਰਹੀ ਹੈ। ਤਫਤੀਸ਼ ਕਰਨ ਉਪਰੰਤ ਉਹਦੇ ਬਾਰੇ ਵੈਰੀਫਾਈ ਕਰਾਂਗੇ।